ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਵਹਿੜ ਸੂਈ ਵੀ, ਜੇਰ ਬੱਠਲ ਦਾ ਬੱਠਲ ਮਗਰ ਪਈ ਆ। ਕੋਈ ਇਹ ਧੜਕੂ ਨਹੀਂ ਰਹੂਗਾ ਜੇ ਵੀਡੀਓ ਦੇਖ ਕੇ ਵੀ ਜੇਰ ਵਾਲਾ ਮਨ ਚ ਵਹਿਮ ਜਾ। ਬੇਫਿਕਰ ਹੋ ਕੇ ਸਰਾਣੇ ਥੱਲੇ ਬਾਹਰ ਰੱਖ ਕੇ ਸੌਂ ਜਾਓ। ਇਦਾਂ ਦੀ ਗਾਂ ਦਿਖਾਉਣੀ ਆ, ਧਾਰਾਂ ਮਾਰ ਕੇ ਦਿਖਾਉਣੀ ਆ, ਰੇਟ ਵੀਡੀਓ ਦੇ ਵਿੱਚ ਹੋਊਗਾ, ਗੱਡੀ ਚੜਾਉਣ ਵਾਲਾ ਜਮਾ। ਗੱਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਨਾਮ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
86993 ਜੀ 17710।
86993 17710।
17710।
ਜਿਹੜੇ ਆਪਾਂ ਕ੍ਰਾਸ ਬੈੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਬਾਈ ਜੀ ਸੂਈ ਹੈ?
ਦੂਜਾ ਸੂਆ ਹੀ ਰੀਜਨਲ ਬਾਈ।
ਠੀਕ ਹੈ, ਤੇ ਇੱਕ ਵਜੇ ਸੂਈ ਹੈ?
ਸੂਈ 1 ਵਜੇ ਸੂਈ ਸੀ।
ਜੇਰ ਬੱਠਲ ਦਾ ਬੱਠਲ ਪਿਆ। ਬੱਚਾ ਕੀ ਦੇਤਾ ਨੇ ਬੱਚਾ?
ਹਾਂ, ਜੇਰ ਦੀ ਗਰੰਟੀ। ਬੱਸਾ ਗਈ ਮਗਰ।
ਠੀਕ ਹੈ, ਸਾਹੀਵਾਲ ਜੰਗ ਚ ਆ ਗਿਆ ਹਨਾ।
ਸਾਹੀਵਾਲ ਦੇ ਅੰਗ ਚ ਆ ਗਿਆ ਜੀ।
ਮਾਲਕਾਂ ਨੇ ਆਪਣਾ ਦੁੱਧ ਕਿੰਨਾ ਕੁ ਦੱਸਿਆ ਤੇ ਬਾਕੀ ਚਲ ਮਾਲਕ 20 ਕਹੀ ਜਾਣ, 22 ਕਹੀ ਜਾਣ, ਹਵਾਨਾ ਦੇਖ ਕੇ ਆਪਣਾ ਮਨ ਜਾ ਕੀ ਕਹਿੰਦਾ ਵੀ ਕਿੰਨਾ ਕੁ ਦੁੱਧ ਪਾ ਦੂਗੇ?
ਮਾਲਕਾਂ ਨੇ 22 ਕਿਲੋ ਗਿਆ ਜੀ ਫਲੂਨ ਦਾ ਦੁੱਧ। ਹਾਂਜੀ, ਆਪਣਾ 22 ਕਿਲੋ ਦਾ ਮਨ ਕਹਿੰਦਾ ਜੀ, ਕਹਿਣ ਨੂੰ 25 ਵੀ ਕਹੀ, ਆਪਾਂ ਉਹਦਾ ਫਾਇਦਾ ਨਹੀਂ।
ਕਹਿਣ ਦਾ ਭਾਵ 20 ਮੰਨ ਕੇ ਲੈ ਲੇ ਬੰਦਾ।
20 ਮੰਨ ਕੇ ਖੁੱਲਾ ਲੈ ਲਈ, ਗਾਰੰਟੀ ਵਾਲੀ ਹੈ ਜੀ।
ਠੀਕ ਆ, ਧਾਰਾ ਧੂਰਾ ਇੱਕ ਨੰਬਰ ਆ।
ਧਾਰਾ ਧੂਰਾ ਇੱਕ ਮਾਰ ਕੇ ਦਿਖਾ।
ਭਾਈ ਦੇਖੋ, ਧਾਰਾ ਧੂਰਾ ਇੱਕ ਨੰਬਰ ਆ ਜਾਵਾਂ, ਕੋਈ ਭੂਰ ਸਰਲਾ ਨਹੀਂ। ਦੇਖ ਸਕਦੇ ਕੋਲੇ ਇਦੋਂ ਪਹਿਲਾਂ ਮੈਂ ਬਾਲਟੀ ਕੱਢਤੀ ਕਰਾ ਹਨਾ।
ਹਾਂ ਹਾਂ ਬਾਈ, 3 ਕਿਲੋ ਆ ਬਾਲਟੀ ਹੋਊਗਾ, 5 ਕਹਿ ਸਕਦੇ, ਪਰ ਝੱਗ ਆ ਬਾਈ 2 ਕਿਲੋ।
ਜਾਇਜ਼ ਗੱਲ ਆ, 3 ਕਿਲੋ ਮੰਨ ਕੇ ਚੱਲੇ। ਤੇ ਬਾਈ ਜੀ ਰੇਟ ਇਹਦੇ ਵੇਚਣ ਵਾਲਾ ਕੀ ਰਹੂਗਾ?
ਰੇਟ ਬਈ ਇਹਦਾ 75,000 ਕਰਦੇ ਮੁੱਲ ਦਾ,
ਵੇਚਣ ਵਾਲਾ ਭਾਅ ਵੇਚਣੀ ਕਿੰਨੇ ਦੀ ਆ?
70 ਦੀ ਦੇ ਦਾਂਗੇ ਬਈ ਯਾਰ, ਮਾਣ ਤਾਣ ਹੋ ਜੂ।
ਮਾਨਤਾਨ ਹੋ ਜਾਊਗਾ, ਪਰ 68,000 ਦੀ ਦੇ ਦਾਂਗੇ।
ਚੱਲ ਤੂੰ ਗਾੜੀ ਤੋਂ ਦੇ ਦਾਂਗੇ ਯਾਰ।
ਸੋ 68,000 ਦੇ ਵਿੱਚੋਂ ਛੋੜ ਛੱਪਾ ਵੀਰ ਕਰ ਦੋ। ਕਹਿ ਨੂੰ 25 ਕਹਿ ਦਈਏ, 23 ਕਹਿ ਦਈਏ, ਹਵਾ ਨੂੰ ਗੰਢਾ, ਪਰ ਵਧੀਆ ਸਾਂਭਾਂਗੇ। 20 ਕਿਲੋ ਦੁੱਧ ਤੋਂ ਆਸ-ਪਾਸ ਚੱਲ ਜੂ, ਉੱਪਰ ਵੀ ਚੱਲ ਸਕਦੀ ਆ। ਮੂੰਹ ਮੱਥਾ ਚੰਗਾ ਹੈਗਾ ਤੇ ਰਾਜੀ ਸਮੀ ਬੜੀ ਵੀ। ਲੇਵਾ ਦੇਖੋ ਸੋਹਣਾ ਸਾਫ ਸੁਥਰਾ, 3 ਕਿਲੋ ਬੋਲਾ ਬਾਲਟੀ ਚ ਚੋਇਆ ਪਿਆ ਹੈਗਾ ਤੇ ਹਾਲੇ ਵੀ ਹਵਾਨਾ ਇਹ ਦੱਸਦਾ ਵੀ 7 ਕਿਲੋ ਬੋਲਾ ਵਿੱਚ ਅੰਦਰ ਹੈਗਾ ਹਨਾ।
ਆਰਾਮ ਦਾ ਹੀ ਬਈ 7-8 ਕਿਲੋ ਕੱਢ ਦੂ ਬੋਲਾ ਹੁਣ ਵੀ।
ਠੀਕ ਹੈ, ਸੋ ਬੱਚਾ ਮੇਲ ਕਾਫਾ ਪਿੱਛੇ, ਜੇ ਰਾਹ ਪਈ ਆ, ਧਾਰਾ ਮਾਰ ਕੇ ਦਿਖਾਤੀਆਂ ਤੇ ਥਣ ਗੁੱਲੇ ਵਾਲਾ ਜਾਵਾਂ। ਤੇ ਬਾਈ ਜੀ ਨੰਬਰ ਬੋਲ ਜੀ ਦੁਬਾਰੇ ਆਪਣਾ।
86993 17710, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।